ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਕਿੱਦਾਂ ਜੀ ਸਾਰੇ ਠੀਕ ਠਾਕ? ਵਧੀਆ, ਅਸੀਂ ਵੀ ਵਧੀਆ ਜੀ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਕਮੈਂਟ ਕਰਦੇ, thank you comment ਕਰਨ ਵਾਸਤੇ, ਵੀਡੀਓ ਦੇਖਣ ਵਾਸਤੇ। ਤੇ ਇੱਦਾਂ ਹੀ ਵੀਡੀਓ ਦੇਖਦੇ ਰਹੋ, ਛੋਟੇ ਛੋਟੇ ਕਮੈਂਟ ਆ ਜਿਹੜੇ ਕਰਦੇ ਰਹੋ ਜੀ। ਤੇ ਆਪਣੇ ਚੈਨਲ ਨੂੰ ਸਪੋਰਟ ਹੁੰਦੀ ਰਹਿੰਦੀ ਹੈ ਜੀ ਇਸ ਤਰ੍ਹਾਂ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਚੈਨਲ ਦੀ। ਤੇ ਆਪਾਂ ਵੀ ਵੱਧ ਤੋਂ ਵੱਧ ਸਪੋਰਟ ਆ ਜਿਹੜੀ ਕਰੀਦੀ ਆ ਭੈਣਾਂ ਦੇ ਚੈਨਲਾਂ ਜਿਹੜੇ ਨਵੇਂ ਹੁੰਦੇ ਆ। ਤੇ ਤੁਸੀਂ ਵੀ ਸਪੋਰਟ ਕਰਿਆ ਕਰੋ ਜੀ। ਧੰਨਵਾਦ ਆ ਸਾਰਿਆਂ ਦਾ ਜਿਹੜੇ ਸਪੋਰਟ ਕਰਦੇ ਆ। ਤੇ ਇੱਧਰ ਆਪਾਂ ਬਣਾਉਣ ਲੱਗੇ ਆ ਜੀ ਟਮਾਟਰ ਪਿਉਰੀ। ਉਹਦੇ ਵਾਸਤੇ ਆਪਾਂ 2 ਕਿਲੋ ਟਮਾਟਰ ਲੈ ਲਏ ਆ। ਤੇ ਇਹ ਟਮਾਟਰ ਪਿਉਰੀ ਆ ਜਿਹੜੀ ਬਹੁਤ ਹੀ ਕੰਮ ਦਿੰਦੀ ਹੈ ਜੇ ਆਪਾਂ ਬਣਾ ਕੇ ਰੱਖ ਲਈਏ। ਇੱਕ ਤਾਂ ਜਦੋਂ ਟਮਾਟਰ ਮਹਿੰਗੇ ਹੋ ਜਾਂਦੇ ਆ ਉਦੋਂ ਬਹੁਤ ਕੰਮ ਆਉਂਦੀ ਹੈ ਇਹ, ਤੇ ਕਈ ਵਾਰ ਘਰੇ ਨਹੀਂ ਹੁੰਦੇ ਤੇ ਉਦੋਂ ਵੀ ਕੰਮ ਆਉਂਦੀ ਹੈ ਜਦੋਂ ਆਪਾਂ ਸਬਜ਼ੀ ਬਣਾਉਣੀ ਹੁੰਦੀ ਹੈ, ਕਈ ਵਾਰ ਕਿਸੇ ਨੇ ਆਉਣਾ ਕਰਨਾ ਹੁੰਦਾ। ਤੇ ਮੇਰਾ ਤਾਂ ਚਲੋ ਟਿਫਨ ਦਾ ਕੰਮ ਹੈ, ਮੈਨੂੰ ਤਾਂ ਚਾਹੀਦੀ ਹੁੰਦੀ ਹੈ ਰੋਜ਼, ਹੈ ਨਾ। ਤੇ ਅੱਗੇ ਘਰੇ ਤਾਂ ਚਲੋ ਕਦੇ ਨਾ ਵੀ ਪਾਈ ਦੀ ਤਾਂ ਵੀ ਸਰ ਜਾਂਦਾ ਨਾ, ਜਦੋਂ ਘਰ ਦੀ ਸਬਜ਼ੀ ਬਣਾਈ ਦੀ। ਤੇ ਹੁਣ ਤਾਂ ਚਲੋ ਪਾਉਣੀ ਪੈਂਦੀ ਹੈ ਫਿਰ, ਕਿਉਂਕਿ ਸਬਜ਼ੀ ਦਾ ਟੇਸਟ ਨਹੀਂ ਵਧੀਆ ਹੁੰਦਾ ਨਾ ਜੇ ਟਮਾਟਰ ਨਾ ਪਾਈਏ। ਤੇ ਫਿਰ ਹੁਣ ਜਦੋਂ ਇਹ ਖਤਮ ਹੋ ਗਏ ਗਰਮੀ ਦੇ ਵਿੱਚ, ਹੁਣ ਮੂਹਰੇ ਲੋਆਂ ਚੱਲਣ ਲੱਗ ਗਈਆਂ ਤੇ ਫਿਰ ਇਹ ਬਹੁਤ ਮਹਿੰਗੇ ਹੋ ਜਾਣੇ ਆ। ਹੁਣ ਸਾਰਾ 20 ਕੁ ਰੁਪਏ ਆਪਾਂ 15 ਰੁਪਏ ਮੰਡੀ 'ਚ ਤਾਂ ਚੱਲ ਰਹੇ ਆ ਜੀ। ਮੰਡੀ ਤੋਂ ਲਿਆਂਦੀ ਸੀ ਅੱਜ ਆਪਾਂ ਸਬਜ਼ੀ ਸਾਰੀ, ਗੰਢੇ ਵਗੈਰਾ, ਲਸਣ ਵਗੈਰਾ ਸਾਰਾ ਲਿਆਂਦਾ ਸੀਗਾ। ਤੇ ਹੁਣ ਆਪਾਂ ਇਹਦੀ ਪਿਊਰੀ ਆ ਜਿਹੜੀ ਬਣਾ ਕੇ ਰੱਖ ਲੈਂਦੇ ਹਾਂ। ਤੇ 3-4 ਮਹੀਨੇ ਖਰਾਬ ਨਹੀਂ ਹੁੰਦੀ ਇਹ। ਤੁਸੀਂ ਅੜੇ ਥੂੜੇ ਵਰਤੋ, ਚਾਹੇ ਜਦੋਂ ਮਹਿੰਗੇ ਹੋ ਜਾਂਦੇ ਆ ਉਦੋਂ ਵਰਤ ਸਕਦੇ ਹਾਂ ਆਪਾਂ, ਹੈ ਨਾ। ਕਿਉਂਕਿ ਫਸਲ ਟਮਾਟਰਾਂ ਦੀ ਇਹੋ ਜਿਹੀ ਹੁੰਦੀ ਹੈ, ਇੱਕਦਮ ਹੀ ਲੱਗ ਕੇ ਸਾਰੇ ਹਟ ਜਾਂਦੇ ਆ, ਨਾਲ ਦੀ ਨਾਲ ਹੀ ਫਿਰ ਬੂਟੇ ਸੁੱਕਣ ਲੱਗ ਜਾਂਦੇ ਆ, ਦੁਬਾਰਾ ਕੋਈ ਵੀ ਫਲ ਆ ਜਿਹੜਾ ਲੱਗਦਾ ਨਹੀਂ ਇਹਨਾਂ ਨੂੰ, ਇੱਕਦਮ ਹੀ ਸਾਰੇ ਪੱਕ ਜਾਂਦੇ ਆ। ਤੇ ਫਿਰ ਇਹ ਦੁਬਾਰਾ ਬੂਟੇ ਲਾਉਂਦੇ ਆ ਜਦੋਂ ਫਿਰ ਤਿਆਰ ਹੁੰਦੇ ਆ ਤੇ ਫਿਰ ਮਹਿੰਗੇ ਹੋ ਜਾਂਦੇ ਆ ਇਹ। ਤੇ ਫਿਰ ਇਹ 60-70 ਤੱਕ ਵੀ ਪਹੁੰਚ ਜਾਂਦੇ ਆ ਕਈ ਵਾਰ। ਤੇ ਜੇ ਇਸ ਤਰ੍ਹਾਂ ਆਪਾਂ ਸੇਵ ਕਰਕੇ ਰੱਖ ਲਈਏ ਤਾਂ ਫਿਰ ਸਸਤੇ 'ਚ ਹੀ ਆਪਾਂ ਕੰਮ ਆ ਜਿਹੜਾ ਚਲਾ ਸਕਦੇ ਹਾਂ, ਹੈ ਨਾ, ਸਬਜ਼ੀ ਵਧੀਆ ਬਣਾ ਸਕਦੇ ਹਾਂ ਆਪਦੀ। ਤੇ ਲਓ ਜੀ, ਇਹਨਾਂ ਨੂੰ ਆਪਾਂ ਉਬਾਲ ਲਿਆ, ਪਾਣੀ ਨਹੀਂ ਪਾਉਣਾ ਜਮੀ, ਪਾਣੀ ਪਾਉਂਗੇ ਤਾਂ ਫਿਰ ਇਹ ਖਰਾਬ ਹੋ ਜਾਊਗਾ, ਇਹਦਾ ਲੰਮਾ ਟਾਈਮ ਨਹੀਂ ਕੱਟਣਾ ਇਹਨੇ। ਤੇ ਵਿੱਚ ਆਪਾਂ 1 ਚਮਚ ਲੂਣ ਦਾ ਪਾਤਾ ਸੀਗੀ ਤੇ 2 ਚਮਚ ਖੰਡ ਦੇ ਪਾਏ ਆ ਜਦੋਂ ਆਪਾਂ ਉਬਾਲੇ ਆ। ਤੇ ਉਬਾਲ ਲੈਣੇ ਆ ਚੰਗੀ ਤਰ੍ਹਾਂ 10-15 ਮਿੰਟ। ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ।
ਤੇ ਦੇਖੋ, ਇਸ ਤਰ੍ਹਾਂ ਇਹਦੀ ਪੇਸਟ ਜਿਹੜਾ ਬਣਾ ਲੈਣਾ, ਜਿਵੇਂ ਸੌਸ ਹੁੰਦੀ ਹੈ। ਤੇ ਸੌਸ ਵੀ ਬਣ ਜਾਂਦੀ ਹੈ, ਟਮਾਟਰ ਸੌਸ। ਥੋੜ੍ਹੇ ਮਸਾਲੇ ਪਾਉਣੇ ਪੈਂਦੇ ਆ ਬਸ, ਇੱਦਾਂ ਹੀ, ਇਸ ਤਰ੍ਹਾਂ ਹੀ। ਤੇ ਉਹ ਵੀ ਚਲੋ ਆਪਾਂ ਵੀਡੀਓ ਕਿਸੇ ਦਿਨ ਪਾਵਾਂਗੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਚੰਗੀ ਤਰ੍ਹਾਂ। ਤੇ ਹੁਣ ਦੁਬਾਰਾ ਫੇਰ ਆਪਾਂ ਕੁੱਕਰ ਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਫੇਰ ਕਾੜਨਾ ਇਹਨੂੰ ਦੂਹਰੀ ਤੋਂ ਆਪਾਂ, ਐਨ ਗਾੜ੍ਹੀ ਕਰ ਲੈਣਾ ਜਮਾਂ ਕਾੜ ਕੇ, ਤੇ ਹਿਲਾਈ ਜਾਣਾ, ਥੱਲੇ ਨਾ ਲੱਗੇ, ਫਿਰ ਥੱਲੇ ਲੱਗ ਗਈ ਤਾਂ ਟੇਸਟ ਵਿਗੜ ਜੂ ਇਹਦਾ। ਤੇ ਦੇਖੋ, ਵੈਸੇ ਕਲਰ ਕਿੰਨਾ ਸੋਹਣਾ ਆ ਗਿਆ, ਟਮਾਟਰ ਲਾਲ ਬਹੁਤ ਸੀਗੇ। ਤੇ ਜੇ ਤੁਹਾਨੂੰ ਲੱਗੇ, ਕਈ ਵਾਰ ਨਾ ਟਮਾਟਰ ਹੁੰਦੇ ਆ ਡੱਬੇ 'ਚ ਤੇ ਲਾਲ ਕਲਰ ਨਹੀਂ ਆਉਂਦਾ ਹੈਗਾ, ਤੇ ਫਿਰ ਤੁਸੀਂ ਚੁਕੰਦਰ ਕੱਟ ਕੇ ਪਾ ਲਿਓ ਵਿੱਚ, ਤੇ ਕਲਰ ਜਿਹੜਾ ਲਾਲ ਆ ਜਾਊਗਾ ਤੇ ਸਬਜ਼ੀ ਵਧੀਆ ਬਣਦੀ ਹੈ, ਫਿਰ ਦੇਖਣ 'ਚ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਇੱਕ ਕੜਛੀ ਭਰ ਕੇ ਇਹਦੇ ਵਿੱਚ ਸਿਰਕੇ ਦੀ ਪਾਤੀ ਹੈ, ਇਹਨੂੰ ਰਿੰਨ੍ਹ ਲਿਆ ਸੀ ਚੰਗੀ ਤਰ੍ਹਾਂ, ਠੰਡਾ ਕਰ ਲਿਆ। ਇਹ ਤੁਸੀਂ ਠੰਡਾ ਕਰਕੇ ਪਾਇਓ। ਤੇ ਠੰਡਾ ਹੋ ਗਿਆ ਇਹ। ਤੇ ਬਾਕੀ ਤੁਸੀਂ ਇਹਨੂੰ ਛਾਣ ਵੀ ਸਕਦੇ ਆ, ਕੋਈ ਵਿੱਚ ਬੀਜ ਵਗੈਰਾ ਜਿਹੜਾ ਰਹਿ ਗਿਆ ਹੋਵੇ, ਹੈ ਨਾ, ਗ੍ਰਾਈਂਡ ਹੋਣ ਬੰਨੀ ਉੱਤੇ। ਪਰ ਮੈਂ ਛਾਣਿਆ ਨਹੀਂ, ਮੈਂ ਇੱਦਾਂ ਹੀ ਰੱਖੂੰਗੀ, ਕਿਉਂਕਿ ਫਿਰ ਛਾਣ ਕੇ ਵਿੱਚੋਂ ਬੀਜ ਨਿਕਲ ਜਾਣਗੇ, ਅਸਰ ਜਿਹਾ ਨਹੀਂ ਰਹਿੰਦਾ ਫਿਰ ਪੂਰਾ। ਤੇ ਕਈ ਭੈਣਾਂ ਤਾਂ ਛਾਣ ਕੇ ਵੀ ਰੱਖਦੀਆਂ ਇਹਨੂੰ, ਪੁਣ ਲੈਂਦੀਆਂ ਮਤਲਬ ਪੂਣੀ ਦੇ ਨਾਲ। ਤੇ ਮੈਂ ਪੁਣਿਆ ਨਹੀਂ ਹੈਗਾ ਇਹਨੂੰ, ਇਸ ਤਰ੍ਹਾਂ ਹੀ ਮੈਂ ਰੱਖਿਆ। ਤੇ ਤੁਸੀਂ ਜਿਵੇਂ ਵੀ ਪਸੰਦ ਆ ਤੁਹਾਨੂੰ, ਉੱਦਾਂ ਹੀ ਰੱਖ ਲਿਓ। ਜੇ ਛਾਣਨਾ ਤੁਸੀਂ ਛਾਣ ਵੀ ਸਕਦੇ ਹੋ। ਤੇ ਬਸ ਛਾਲਣੀ ਦੇ ਵਿੱਚ ਪਾ ਕੇ ਉੱਪਰੋਂ ਹਿਲਾਈ ਜਾਇਓ, ਪਲਪ ਆ ਜਿਹੜਾ ਨੀਚੇ ਡੱਬੇ ਚਲਾ ਜਾਊਗਾ ਤੇ ਬੀਜ ਬੂਜ ਜਿਹੜੇ ਰਹਿ ਗਏ ਹੋਏ ਇੱਕ ਅੱਧਾ ਉੱਪਰ ਛਾਲਣੀ 'ਚ ਰਹਿ ਜਾਂਦਾ। ਲਓ ਜੀ, ਹੁਣ ਆਪਾਂ ਡੱਬੇ ਦੇ ਵਿੱਚ ਪਾ ਲਿਆ। ਕੋਈ ਵੀ ਤੁਸੀਂ ਸੁੱਕਾ ਤੇ ਸਾਫ਼ ਭਾਂਡਾ ਲੈ ਲਿਓ, ਕੱਚ ਦਾ ਹੋਵੇ, ਪਲਾਸਟਿਕ ਦਾ ਹੋਵੇ, ਕੋਈ ਵੀ ਡੱਬਾ ਲੈ ਲਿਓ ਤੇ ਉਹਦੇ ਵਿੱਚ ਪਾ ਲਿਓ। ਸੁੱਕਾ ਤੇ ਸਾਫ਼ ਹੋਣਾ ਚਾਹੀਦਾ, ਇਹ ਤੁਸੀਂ ਧਿਆਨ ਰੱਖਣਾ ਜੀ। ਤੇ ਲਓ ਜੀ, ਆਪਣੀ ਪਿਊਰੀ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਢੱਕਣਾ ਜਿਹੜਾ ਬੰਦ ਕਰਤਾ ਉੱਪਰ ਤੇ ਫਰਿੱਜ ਦੇ ਵਿੱਚ ਰੱਖਣਾ ਇਹਨੂੰ, ਬਾਹਰ ਨਹੀਂ ਰੱਖਣਾ। 3 ਤੋਂ 4 ਮਹੀਨੇ ਖਰਾਬ ਨਹੀਂ ਹੁੰਦੀ। ਤੇ ਤੁਸੀਂ ਬਸ ਜਿੰਨੀ ਕੁ ਲੋੜ ਆ ਕੱਢ ਲਓ, ਵਰਤ ਲਓ, ਫਿਰ ਬੰਦ ਕਰਕੇ ਰੱਖ ਦਿਓ। ਤੇ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਆ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਓ।